ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਆਪਾਂ ਜਾ ਰਹੇ ਹਾਂ jibhi, ਮਨਾਲੀ ਵਾਲੇ ਰੋਡ ਤੇ ਆ ਹਾਲ ਫਿਲਹਾਲ। ਹੁਣ ਆਪਾਂ ਰਸਤੇ 'ਚ ਚਮੁਖਾ ਦੇ ਨੇੜੇ ਰੁਕੇ ਹੋਏ ਆਂਗੇ ਢਾਬੇ ਤੇ, ਭੁੱਖ ਬਹੁਤ ਲੱਗ ਰਹੀ ਸੀ, ਖਾ ਪੀ ਲਈਏ ਥੋੜ੍ਹਾ ਟਾਈਮ। ਤੇ ਹੁਣ ਤੱਕ ਲਗਭਗ 180 ਕਿਲੋਮੀਟਰ ਵਾਂਗੂ ਆਪਾਂ ਕੱਢਤਾ ਆ। ਤੇ ਇਸ ਤੋਂ ਬਾਅਦ ਅੱਗੇ ਰਹਿ ਗਿਆ ਆਪਣਾ, ਟੋਟਲ ਹੈਗਾ 320, ਅੱਗੇ ਆਪਣਾ ਰਹਿ ਗਿਆ 140, 60, ਹਾਂ 140 ਵਾਂਗੂ ਰਹਿ ਗਿਆ ਕਰੀਬ ਕਰੀਬ, ਉਹ ਆਪਾਂ ਕੱਢ ਲੈਣਾ ਆ ਜਲਦੀ, ਹਨੇਰੇ ਹੁੰਦੇ ਆਪਾਂ ਪਹੁੰਚਣਾ jibhi। ਅੱਜ jibhi ਪਹੁੰਚ ਕੇ ਕੱਲ੍ਹ ਨੂੰ ਸਾਰਾ ਦਿਨ ਆਪਾਂ jibhi ਘੁੰਮਾਂਗੇ, ਤੁਹਾਨੂੰ ਦਿਖਾਵਾਂਗੇ। ਹੁਣ ਤੱਕ ਦਾ ਸਫ਼ਰ ਜਿਹੜਾ ਸੋਹਣਾ ਰਿਹਾ ਗਾ। ਇੱਥੇ ਹੈਗਾ ਜੀ ਮੋੜ, ਉਹ ਜਿੱਧਰੋਂ ਬੱਸ ਆ ਰਹੀ ਹੈ, ਇਹ ਆ ਰਹੀ ਹੈ ਮਨਾਲੀ ਤੋਂ, ਪਰ ਆਪਾਂ ਮਨਾਲੀ ਨਹੀਂ, ਆਪਾਂ ਜਾਣਾ jibhi। ਤੇ ਆਪਾਂ ਇੱਥੋਂ ਸੱਜੇ ਪਾਸੇ ਮੁੜ ਕੇ ਦੂਸਰੇ ਪਾਸੇ ਹੈਗਾ ਮਨਾਲੀ। ਸੱਜੇ ਪਾਸੇ ਵਾਲਾ ਆਹ ਰੋਡ ਹੈਗਾ ਤੇ ਲਾਈਟਾਂ ਜਿਹੀਆਂ ਲੱਗ ਚੁੱਕੀਆਂ, ਥੋੜ੍ਹਾ ਥੋੜ੍ਹਾ ਹਨੇਰਾ ਜਿਹਾ ਹੋ ਗਿਆ। ਇਹ ਰੋਡ ਹੈਗਾ ਜੀ jibhi ਵਾਲਾ, ਆਪਾਂ ਹੁਣ ਜਾਣਾ ਆ jibhi। Jibhi ਇੱਥੋਂ ਲਗਭਗ ਰਹਿ ਗਿਆ 80-90 ਕਿਲੋਮੀਟਰ jibhi ਇੱਥੋਂ ਰਹਿ ਗਿਆ। ਹੁਣ ਆਪਾਂ ਜਾਣਾ ਆ, ਚੱਲਦੇ ਆ। ਹੁਣ ਤੱਕ ਦਾ ਸਫ਼ਰ ਸੋਹਣਾ ਚੱਲ ਰਿਹਾ ਤੇ ਸੂਰਜ ਗਿਆ, ਧੁੱਪ ਗਈ, ਠੰਡ ਹੋ ਗਈ ਆ ਤੇ ਹਨੇਰਾ ਵੀ ਹੋਣ ਲੱਗਿਆ।
ਆਪਾਂ ਸਫ਼ਰ ਸ਼ੁਰੂ ਕੀਤਾ ਜੀ ਪਟਿਆਲੇ ਤੋਂ। ਪਟਿਆਲੇ ਤੋਂ ਹਜੇ ਨਿਕਲੇ ਸੀ ਤੇ ਆਪਣਾ ਸਿੱਧਾ ਹੀ ਮੱਥਾ ਲੱਗਿਆ ਜਾਮ ਨਾਲ। ਬਹੁਤ ਤਗੜਾ ਜਾਮ ਪਟਿਆਲੇ ਤੋਂ ਸਰਹਿੰਦ ਬਾਈਪਾਸ 'ਤੇ, ਕਿਉਂਕਿ ਪੁਲ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਸੀ। ਪਰ ਨਿਕਲੇ ਆਪਾਂ ਜਾਮ 'ਚੋਂ, ਫਿਰ ਨਿਕਲੇ ਅੱਗੇ ਰਾਸਤੇ 'ਤੇ ਸਰਹੰਦ ਰੋਡ 'ਤੇ।
ਚਲੋ ਚਲੋ ਵੀਰ, ਲੇਟ ਨਾ ਕਰਾਓ, ਲੇਟ ਨਾ ਕਰਾਓ, ਚਲੋ।
ਲੇਟ ਆਇਆ ਕੌਣ?
ਤੁਸੀਂ ਲੇਟ ਆਏ ਹੋ ਵੀਰ।
ਸਾਨੂੰ ਤਾਂ ਘੰਟਾ ਹੋ ਗਿਆ ਇੱਥੇ ਖੜੇ ਨੂੰ।
ਲਓ ਵੀ ਸੱਜਣੋ, ਬੈਗ ਬੂਗ ਬੰਨ੍ਹ ਕੇ ਆਪਾਂ ਹੁਣ ਚੱਲਣਾ। ਇਹ ਹੈਗਾ ਰੋਪੜ ਤੋਂ ਅਨੰਦਪੁਰ ਸਾਹਿਬ ਰੋਡ ਬਾਈਪਾਸ।
Hello guys, ਸਤਿ ਸ਼੍ਰੀ ਅਕਾਲ।
ਆਪਾਂ ਰੋਪੜ ਤੋਂ ਚੱਲੇ ਹਾਂ, ਸਿੱਧੇ ਮਨਾਲੀ ਵਾਲੇ ਰੋਡ 'ਤੇ ਪਹੁੰਚ ਚੁੱਕੇ ਹਾਂ। Himachal ਦੀ ਪਹਿਲੀ ਗੁਫਾ 'ਚ ਆਪਾਂ ਐਂਟਰ ਕਰਦੇ ਹਾਂ ਤੇ Himachal ਵਾਲਿਆਂ ਨੇ ਆਪਣਾ ਸਵਾਗਤ ਵੀ ਕਰਤਾ ਹੈ। ਨਾਲ ਆਪਣੇ ਹੈਗੇ ਮਣੀ ਤੇ ਪਿਊਸ਼ ਬਾਈ ਹੋਰਾਂ ਨੂੰ ਬਹੁਤ ਵੇਟ ਕਰਾਇਆ, ਥੋੜ੍ਹਾ ਜਿਹਾ ਜ਼ਿਆਦਾ ਹੀ ਵੇਟ ਕਰਾਤਾ। ਗੁਫਾਵਾਂ ਵਿੱਚ ਦੀ ਲੰਘਦੇ ਹੋਏ ਆਪਾਂ ਨੂੰ ਹੋ ਗਈ ਆ ਸ਼ਾਮ ਤੇ ਸ਼ਾਮ ਦਾ ਢਲਦਾ ਹੋਇਆ ਸੂਰਜ ਇੱਧਰ ਦੇਖ ਸਕਦੇ ਹੋ ਤੁਸੀਂ। ਦੇਖਿਆ ਨਜ਼ਾਰਾ ਸੋਹਣਾ ਪਹਾੜਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਆਪਾਂ ਜਾ ਰਹੇ ਹਾਂ jibhi, ਮਨਾਲੀ ਵਾਲੇ ਰੋਡ ਤੇ ਆ ਹਾਲ ਫਿਲਹਾਲ। ਹੁਣ ਆਪਾਂ ਰਸਤੇ 'ਚ ਚਮੁਖਾ ਦੇ ਨੇੜੇ ਰੁਕੇ ਹੋਏ ਆਂਗੇ ਢਾਬੇ ਤੇ, ਭੁੱਖ ਬਹੁਤ ਲੱਗ ਰਹੀ ਸੀ, ਖਾ ਪੀ ਲਈਏ ਥੋੜ੍ਹਾ ਟਾਈਮ। ਤੇ ਹੁਣ ਤੱਕ ਲਗਭਗ 180 ਕਿਲੋਮੀਟਰ ਵਾਂਗੂ ਆਪਾਂ ਕੱਢਤਾ ਆ। ਤੇ ਇਸ ਤੋਂ ਬਾਅਦ ਅੱਗੇ ਰਹਿ ਗਿਆ ਆਪਣਾ, ਟੋਟਲ ਹੈਗਾ 320, ਅੱਗੇ ਆਪਣਾ ਰਹਿ ਗਿਆ 140, 60, ਹਾਂ 140 ਵਾਂਗੂ ਰਹਿ ਗਿਆ ਕਰੀਬ ਕਰੀਬ, ਉਹ ਆਪਾਂ ਕੱਢ ਲੈਣਾ ਆ ਜਲਦੀ, ਹਨੇਰੇ ਹੁੰਦੇ ਆਪਾਂ ਪਹੁੰਚਣਾ jibhi। ਅੱਜ jibhi ਪਹੁੰਚ ਕੇ ਕੱਲ੍ਹ ਨੂੰ ਸਾਰਾ ਦਿਨ ਆਪਾਂ jibhi ਘੁੰਮਾਂਗੇ, ਤੁਹਾਨੂੰ ਦਿਖਾਵਾਂਗੇ। ਹੁਣ ਤੱਕ ਦਾ ਸਫ਼ਰ ਜਿਹੜਾ ਸੋਹਣਾ ਰਿਹਾ ਗਾ ਚੱਲ ਰਿਹਾ। ਤੁਹਾਨੂੰ ਕਿੱਦਾਂ ਲੱਗ ਰਿਹਾ ਕਮੈਂਟ ਜ਼ਰੂਰ ਕਰ ਦਿਓ।
ਇੱਥੋਂ ਮਨਾਲੀ ਰਹਿ ਗਿਆ ਜੀ 113 ਕਿਲੋਮੀਟਰ।
ਮੰਡੀ ਤੋਂ ਰਹਿ ਗਏ 10 ਕਿਲੋਮੀਟਰ ਪਿੱਛੇ, ਲਗਭਗ 8-7 ਕਿਲੋਮੀਟਰ ਰਹਿ ਗਿਆ ਮੰਡੀ ਇੱਥੋਂ, ਤੇ ਆਪਾਂ ਕਰ ਲਿਆ 200 ਕਿਲੋਮੀਟਰ ਕਲੀਅਰ। ਮੌਸਮ ਸੋਹਣਾ ਹੋ ਗਿਆ।
ਆਹ ਰਸਤਾ ਹੈਗਾ, ਖੱਬੇ ਪਾਸੇ ਟਨਲ ਮਨਾਲੀ ਨੂੰ ਜਾਂਦਾ ਹੈਗਾ ਤੇ ਸੱਜੇ ਪਾਸੇ ਸੈਂਜ ਮਤਲਬ jibhi ਵਾਲੇ ਪਾਸੇ ਜਾਂਦਾ ਆ। ਨਹੀਂ, ਆਪਾਂ ਜਾਣਾ jibhi, ਤੇ ਆਪਾਂ ਇੱਥੋਂ ਸੱਜੇ ਪਾਸੇ ਮੁੜ ਕੇ ਦੂਸਰੇ ਪਾਸੇ ਹੈਗਾ ਮਨਾਲੀ। ਸੱਜੇ ਪਾਸੇ ਵਾਲਾ ਆਹ ਰੋਡ ਹੈਗਾ ਤੇ ਲਾਈਟਾਂ ਜਿਹੀਆਂ ਲੱਗ ਚੁੱਕੀਆਂ, ਥੋੜ੍ਹਾ ਥੋੜ੍ਹਾ ਹਨੇਰਾ ਜਿਹਾ ਹੋ ਗਿਆ।
ਇਹ ਰੋਡ ਹੈਗਾ ਜੀ jibhi ਵਾਲਾ। ਆਪਾਂ ਹੁਣ ਜਾਣਾ ਆ jibhi। Jibhi ਇੱਥੋਂ ਲਗਭਗ ਰਹਿ ਗਿਆ 80-90 ਕਿਲੋਮੀਟਰ jibhi ਇੱਥੋਂ ਰਹਿ ਗਿਆ। ਹੁਣ ਆਪਾਂ ਜਾਣਾ ਆ, ਚੱਲਦੇ ਆ। ਹੁਣ ਤੱਕ ਦਾ ਸਫ਼ਰ ਸੋਹਣਾ ਚੱਲ ਰਿਹਾ ਤੇ ਸੂਰਜ ਗਿਆ, ਧੁੱਪ ਗਈ। ਆਹ ਹੈਗਾ ਜੀ jibhi ਵਾਲਾ ਰੋਡ, ਨਾਲ ਨਾਲ ਇਹਦੇ ਆ ਪਾਣੀ ਚੱਲ ਰਿਹਾ ਹੈਗਾ ਤੇ ਨਾਲ ਨਾਲ ਸੜਕ ਤੇ ਨਾਲ ਨਾਲ ਆਪਾਂ ਮੋਟਰਸਾਈਕਲ ਚਲਾ ਰਹੇ ਹਾਂ। ਉਹ ਦੇਖੋ ਪਾਣੀ ਆ ਰਿਹਾ ਛੱਲਾਂ। ਇੱਕ ਸ਼ੋਰ ਪਾਣੀ ਦਾ ਤੇ ਇੱਕ ਹਵਾ ਦਾ ਤੇ ਤੀਸਰਾ ਮੋਟਰਸਾਈਕਲ ਦਾ, ਚੌਥਾ ਮੈਂ ਆਪ ਬੋਲੀ ਜਾਂਦਾ ਆ। ਸਵਾਗਤਮ ਸਵਾਗਤਮ। ਥੋੜ੍ਹਾ ਜਿਹਾ ਅੱਗੇ ਆ ਕੇ ਇੱਕ ਟਰਨ ਹੈਗਾ ਪੁਲ ਦੇ ਉੱਪਰ ਦੀ ਹੋ ਕੇ, ਤੇ ਇਹ ਜਿਹੜੀ ਉਹ ਥੋੜ੍ਹੀ ਜਿਹੀ ਵੱਡੀ ਸੜਕ ਸੀਗੀ ਤੇ ਉਹ ਰਹਿ ਜਾਂਦੀ ਹੈ ਬਿਲਕੁਲ ਸਿੰਗਲ ਸੜਕ ਤੇ ਐਂ ਟੁੱਟੀ ਭੱਜੀ ਜੀ। ਇਹਦੇ ਰਾਹੀਂ ਹੁਣ ਆਪਾਂ ਜਾਣਾ ਆ jibhi। ਆਹ ਦੇਖੋ, ਆ ਨੀਚੇ ਪਾਣੀ ਆ ਤੇ ਪੱਥਰ ਨੇਗੇ।
ਸਿੰਗਲ ਸੜਕ ਦਾ ਪੰਗਾ ਇਹ ਆ, ਪਹਿਲਾਂ ਸਾਧਨ ਆਉਣ ਵਾਲੇ ਲੰਘਾਉਣਗੇ, ਫੇਰ ਅਸੀਂ ਜਾਵਾਂਗੇ। ਹੁਣ ਖੜ੍ਹੇ ਅਸੀਂ ਕਰ ਰਹੇ ਹਾਂ ਵੇਟ ਇੱਥੇ, ਸਾਹਮਣੇ ਸਾਧਨ ਆ ਰਹੇ ਆ, ਪਹਿਲਾਂ ਇਹ ਲੰਘਣਗੇ ਫਿਰ ਅਸੀਂ ਜਾਵਾਂਗੇ। ਬਾਹਲਾ ਲਵੇ ਨਾ ਕਰ ਭਰਾਵਾ। ਬਾਲਾ ਚੌਂਕੀ ਆਪਾਂ ਪਹੁੰਚ ਗਏ ਹਾਂ। ਇੱਥੋਂ jibhi ਰਹਿ ਗਿਆ ਸਾਰਾ 20 ਕੁ ਕਿਲੋਮੀਟਰ, ਪਰ
ਟੁੱਟੀ ਭੱਜੀ ਸੜਕ ਆ, ਹਨੇਰਾ ਆ, ਉੱਤੋਂ ਠੰਡ ਲੱਗ ਰਹੀ ਆ। ਕਿਤੇ ਕਿਤੇ ਠੀਕ ਰਸਤਾ ਆਉਂਦਾ ਗਾ, ਨਹੀਂ ਤਾਂ ਸਾਰਾ ਰਸਤਾ ਟੁੱਟਿਆ ਭੱਜਿਆ। ਹੁਣ ਥੋੜ੍ਹੀ ਜਿਹੀ ਠੀਕ ਸੜਕ ਆਈ ਹੈਗੀ, ਆਹ ਰਸਤਾ ਥੋੜ੍ਹਾ ਜਿਹਾ ਠੀਕ ਹੈਗਾ, ਪਰ ਸੜਕ ਸਿੰਗਲ ਆ, ਔਖਾ ਹੈਗਾ ਕੰਮ ਜਿਹਾ। ਹੱਥ ਠਰ ਰਹੇ ਆ ਬਹੁਤ ਜ਼ਿਆਦਾ ਕਿਉਂਕਿ ਠੰਡ ਹੈਗੀ ਆ ਇੱਥੇ ਬਹੁਤ, ਤੇ ਆਪਾਂ ਉਚਾਈ 'ਤੇ ਵਾਹਵਾ ਆ ਗਏ, ਬਰਫਾਂ ਵਾਲੇ ਪਹਾੜ ਵੀ ਇੱਥੇ ਨੇੜੇ ਤੇੜੇ ਜਿਹੇ ਰਹਿ ਗਏ ਆ। ਰੁਕਦੇ ਆ ਕਿਤੇ, ਫੇਰ ਲੀੜਾ ਕੱਪੜਾ ਪਾਵਾਂਗੇ। ਇੱਕ ਵਾਰੀ ਜਿੰਨਾ ਕੁ ਰਸਤਾ ਕੱਢਿਆ ਜਾ ਸਕਦਾ ਕੱਢਦੇ ਆ। ਲੱਗਦਾ ਤਾਜ਼ੀ ਤਾਜ਼ੀ ਬਾਰਿਸ਼ ਹੋਈ ਆ, ਆਪਣੇ ਤੋਂ ਥੋੜ੍ਹਾ ਟਾਈਮ ਪਹਿਲਾਂ ਕਿਤੇ ਹੋ ਗਈ ਨੇ ਬਾਰਿਸ਼, ਹੁਣ ਤਾਂ ਬਾਰਿਸ਼ ਹੈ ਨਹੀਂ ਗੀ। ਚਿੱਕੜ ਬਹੁਤ ਹੈਗਾ, ਉੱਤੋਂ ਟੁੱਟਿਆ ਭੱਜਿਆ ਰਸਤਾ, ਚਿੱਕੜ, ਪਾਣੀ, ਡੇਂਜਰ ਜ਼ੋਨ ਕੁੱਲ ਮਿਲਾ ਕੇ। ਆਹ ਨੀਚੇ ਡੂੰਘਾ ਬਹੁਤ ਆ, ਇੱਧਰ ਵੀ। ਚਲੋ ਧਿਆਨ ਨਾਲ ਚੱਲਦੇ ਹਾਂ ਆਪਾਂ।
ਲਓ ਜੀ, ਆਪਾਂ jibhi ਪਹੁੰਚ ਚੁੱਕੇ ਹਾਂ। ਤਗੜਾ ਜਾਮ ਲੱਗਿਆ ਹੋਇਆ। ਜਾਮ ਲੱਗਣ ਦਾ ਰੀਜ਼ਨ ਹੈਗਾ ਆ ਇੱਕ ਬਲੈਰੋ, ਸਿੰਗਲ ਜਿਹੀ ਸੜਕ ਆ, ਇੱਕ ਰਸਤਾ ਆਉਣ ਦਾ, ਇੱਕ ਰਸਤਾ ਜਾਣ ਦਾ ਪੂਰਾ ਸੂਰਾ। ਤੇ ਆਹ ਗੱਡੀਆਂ ਜਾ ਰਹੀਆਂ ਸੀ ਖੱਬੇ ਪਾਸੇ, ਸੱਜੇ ਪਾਸਿਓਂ ਆ ਰਹੀਆਂ ਸੀ ਤੇ ਬਾਈ ਜੀ ਨੇ ਓਵਰਟੇਕਿੰਗ ਵਾਲੇ ਚੱਕਰ 'ਚ ਗੱਡੀ ਉੱਥੇ ਫਸਾਤੀ। ਚਾਹੀਦਾ ਇਹ ਸੀਗਾ ਵੀ ਮਗਰ ਮਗਰ ਸਿੰਗਲ ਲਾਈਨ 'ਚ ਲੱਗੀ ਜਾਓ। ਹੈਵੀ ਡਰਾਈਵਰਾਂ ਦਾ ਹੀ ਫਰਕ ਹੁੰਦਾ ਗਾ। ਆਹ ਲਵਾਤਾ ਜਾਮ, ਪਿੱਛੇ ਵੀ ਕਿੰਨਾ ਜਾਮ ਲੱਗਿਆ ਹੋਇਆ, ਖੜ੍ਹੇ ਰਹੋ ਹੁਣ। ਆਹ ਲਈ ਆਉਂਦਾ ਹੁਣ ਟੈਂਪੂ traveler ਪਿੱਛੇ, ਨੰਬਰ ਪਤਾ ਨਹੀਂ ਕਿੱਥੋਂ ਦਾ, HP ਆ। ਇਹਦੇ ਮੂਹਰੇ ਆ ਗਈ ਇੱਕ ਬਲੈਰੋ, ਇਹਨਾਂ ਦੋਵਾਂ ਕਰਕੇ ਜਾਮ ਲੱਗਿਆ ਹੋਇਆ ਸੀਗਾ। ਲਿਆਓ ਬੈਕ ਹੁਣ, ਪਤਾ ਨਹੀਂ ਕਿੱਥੋਂ ਕੁ ਤੱਕ ਬੈਕ ਲਿਜਾਣਗੇ ਹਜੇ। ਲਵਾਇਆ ਜਾਵਾਂ ਬਲੈਰੋ ਨੇ ਡੈਡ ਗਿਫਟ, ਤਾਈਓ ਚਲਾਉਣੀ ਨਹੀਂ ਆਉਂਦੀ। ਚੱਲ ਕੋਈ ਗੱਲ ਨਹੀਂ। ਪੌਣਾ ਘੰਟਾ ਹੋ ਗਿਆ ਖੜ੍ਹਿਆਂ ਨੂੰ, ਹਜੇ ਉਹ ਗੱਡੀਆਂ ਹੀ ਆਈ ਜਾਂਦੀਆਂ। ਉੱਧਰੋਂ ਬੜਾ ਗੰਦਾ ਜਾਮ ਲਵਾਇਆ ਸੀਗਾ, ਸਾਰਾ ਜਾਮ ਲੱਗ ਰਿਹਾ ਉਹ ਉੱਪਰ ਤੱਕ, ਉਹ ਨੀਚੇ ਸਾਰੇ। ਆ ਖੜ੍ਹੇ ਆ ਇੱਥੇ, ਕੱਲਾ ਬੋਰਡ ਉਹ ਹੈਗਾ ਉਰੇ ਆ ਸੀਗਾ, ਸਟੇਜ 2 ਕੋਈ ਨਹੀਂ ਮਿਲ ਰਿਹਾ। ਵਾਹ ਵੀਰ, ਕੈਸਾ ਲੱਗ ਰਿਹਾ ਵੀਰ ਜੀ? ਵਾਹ ਵਾਹ, ਕਿਆ ਬਾਤ ਹੈ। ਹਨੇਰਾ ਹੀ ਹਨੇਰਾ ਸਾਰੇ ਪਾਸੇ।
ਪੂਰਾ 20%।
ਇਹ ਤਾਂ 20 ਨਹੀਂ, 20,000% ਹੋ ਗਿਆ। 10 ਵੱਜ ਗਏ ਨੇਗੇ, ਰਹਿਣ ਦਾ ਕੋਈ ਹੱਲ ਨਹੀਂ, ਖਾਧਾ ਪੀਤਾ ਕੁਛ ਨਹੀਂ ਹਲੇ ਤੱਕ। ਹਾਂਜੀ ਸੱਜਣੋ, ਕੀ ਹਾਲ ਚਾਲ? ਫਾਈਨਲੀ ਆਪਾਂ ਪਹੁੰਚ ਗਏ ਹਾਂ। ਬੂਟ ਇੱਥੇ ਲਾਹ ਕੇ ਕੁਦਰਤੀ ਆਵਾਜ਼ ਝਰਨੇ ਦੀ ਤੇ ਪੈ ਰਹੇ ਮੀਂਹ ਦੀ ਆਵਾਜ਼। ਇਹ ਜਿਹੜਾ ਹੋਮ ਸਟੇ ਆ, ਇਹ ਸਾਰਾ ਲੱਕੜ ਦਾ ਬਣਿਆ ਹੋਇਆ ਹੈਗਾ, ਸ਼ੀਸ਼ੇ ਸ਼ੂਸ਼ੇ ਲੱਗੇ ਹੋਏ ਆ। ਇੱਥੋਂ ਤੁਸੀਂ ਬਹਿ ਕੇ ਬਾਹਰ ਦਾ ਵਿਊ ਦੇਖ ਸਕਦੇ ਹੋਗੇ। ਆ ਐਂਟਰੀ ਤੇ ਆ ਬੈਠਣ ਨੂੰ ਆ, ਇੱਧਰ ਵੀ ਬੈਠਣ ਨੂੰ ਆ, ਪਾਣੀ ਪੀ ਸਕਦੇ ਹੋ ਤੁਸੀਂ। ਆਹ ਫੋਟੋਆਂ ਫੋਟੋਆਂ ਜਿਹੀਆਂ ਸੋਹਣੀਆਂ ਲਾ ਰੱਖੀਆਂ ਨੇਗੀਆਂ। ਇਹ ਹੈਗਾ ਗਾ jibhi ਤੋਂ ਲਗਭਗ 4-5 ਕਿਲੋਮੀਟਰ ਸਾਈਡ 'ਤੇ। jibhi ਸ਼ਹਿਰ ਜਿਹੜਾ ਥੱਲੇ ਰਹਿ ਗਿਆ ਸਾਰਾ, ਉਹ ਆਪਾਂ ਉੱਥੇ ਨਹੀਂ ਰੁਕਣਾ ਸੀਗਾ ਕਿਉਂਕਿ ਸ਼ੋਰ ਸ਼ਰਾਬਾ, ਹੋਟਲ ਵਗੈਰਾ ਉੱਥੇ ਨਹੀਂ ਆਪਾਂ ਨੂੰ ਬਾਹਲਾ ਵਧੀਆ ਲੱਗ ਰਿਹਾ ਸੀਗਾ। ਆਪਾਂ ਇੱਥੇ ਆਏ ਹਾਂ, ਇੱਥੋਂ ਉੱਪਰ ਇੱਕ ਪਿੰਡ ਹੈਗਾ ਗਾ, ਉਹ ਪਿੰਡ ਆਪਾਂ ਜਾਵਾਂਗੇ। ਕਿਹੜਾ ਪਿੰਡ ਆ, ਨਾਮ ਕੀ, ਗੱਲਬਾਤ ਸਾਰੀ ਉਹ ਤੁਹਾਨੂੰ ਸਵੇਰੇ ਦੱਸਦੇ ਹਾਂ। ਹੁਣ ਲੇਟ ਹੋ ਗਏ ਸੀ ਆਪਾਂ, ਲਗਭਗ 10 ਵੱਜ ਗਏ ਨੇਗੇ। ਇੱਥੇ ਪਹੁੰਚਣ ਤੱਕ ਆਪਣਾ ਵਧੀਆ ਐਡਵੈਂਚਰ ਹੋ ਗਿਆ। ਰਸਤਾ ਖਰਾਬ ਸੀਗਾ, ਮੀਂਹ ਪਏ ਹੋਏ ਨੇਗੇ, ਗਿੱਲਾ ਰਸਤਾ, ਚਿੱਕੜ, ਟੁੱਟ ਫੁੱਟ, ਸੜਕ ਨਹੀਂ ਹੈਗੀ ਗੀ। ਬਾਕੀ ਤੁਸੀਂ ਰਸਤਾ ਦੇਖ ਹੀ ਲਿਆ ਹੋਣਾ ਆ। ਇਸ ਕਰਕੇ ਕਾਫੀ ਔਖਾ ਸੀਗਾ, ਲੇਟ ਨਾਈਟ ਸੀਗੇ ਅਤੇ ਮੈਂ ਇਕੱਲਾ ਸੀਗਾ ਬਾਈਕ 'ਤੇ, ਬਾਈ ਹੋਰੀ ਦੋ ਜਣੇ ਸੀਗੇ। ਚਲੋ ਮੈਨੂੰ ਜ਼ਿਆਦਾ ਪ੍ਰੋਬਲਮ ਹੋ ਰਹੀ ਸੀ ਕਿਉਂਕਿ 300 ਕਿਲੋਮੀਟਰ ਤੋਂ ਜ਼ਿਆਦਾ ਚਲਾ ਲਿਆ ਬਾਈਕ, ਜ਼ਿਆਦਾ ਐਕਸਪੀਰੀਅੰਸ ਹੈ ਨਹੀਂ ਮੇਰਾ ਲੰਬੀ ਰਾਈਡ ਕਰਨ ਦਾ, ਇਸ ਲਈ ਫਿਰ ਸਟੇਅ ਚਾਹੀਦੀ ਸੀ। ਸਵੇਰ ਦਾ ਖਾਧਾ ਕੁਛ ਨਹੀਂ ਹੈਗਾ। ਹੁਣ ਰੋਟੀਆਂ ਰੂਟੀਆਂ ਆ ਰਹੀਆਂ ਨੇਗੀਆਂ, ਇਹ ਵੀ ਬਿਲਕੁਲ ਲਾਸਟ 'ਤੇ ਜਮਾਂ ਬੰਦ, ਕਿਚਨ ਇਹਨਾਂ ਦਾ ਬੰਦ ਹੀ ਹੋਣ ਵਾਲਾ ਸੀਗਾ। ਚਲੋ ਹੁਣ ਆਪਾਂ ਚੱਲਦੇ ਹਾਂ ਆਪਣੇ ਕਮਰੇ 'ਚ। ਬੂਫਰ ਵੀ ਰੱਖ ਰੱਖਿਆ ਨੇ, ਚਲਾ ਸਕਦੇ ਹਾਂ। ਇੱਕ ਸੱਚ ਹੋਰ ਗੱਲ ਦਿਖਾਉਣਾ ਤੁਹਾਨੂੰ, ਕੁਛ ਕੁਛ ਹੋਤਾ ਹੈ, ਦਿਲ ਤੋਂ ਪਾਗਲ ਹੈ। ਕਿਹਨੇ ਕਿਹਨੇ ਦੇਖੀਆਂ ਫਿਲਮਾਂ ਇਹ ਜ਼ਰੂਰ ਦੱਸਿਓ। ਡਰੰਕ ਗਲਤ ਗੱਲ ਹੁੰਦੀ ਹੈਗੀ, ਚਲੋ ਕੋਈ ਗੱਲ ਨਹੀਂ। ਆ ਇਹਨਾਂ ਦੇ ਖਾਣੇ ਦਾਣੇ ਆ ਅਤੇ ਇਹਨਾਂ ਦੇ ਰੇਟ ਨੇਗੇ। ਸੋਹਣਾ ਮਾਹੌਲ ਵੈਸੇ, ਲੱਕੜ ਦਾ ਸਾਰਾ ਨਵਾਂ ਜਿਹਾ ਤਿਆਰ ਕੀਤਾ ਹੋਇਆ ਹੈਗਾ। ਆਹ ਸਾਹਮਣੇ ਵੀ ਵਾਸ਼ਰੂਮ ਨੇ, ਆਹ ਵੀ ਕਮਰਾ ਹੈਗਾ, ਆਹ ਵੀ ਕਮਰਾ, ਉੱਪਰ ਵੀ ਕਮਰੇ ਆ। ਇਹ ਕਮਰੇ ਹੋਟਲ ਵਾਲਾ ਹਿਸਾਬ ਕਿਤਾਬ ਨਹੀਂ ਹੈਗਾ ਇਹਨਾਂ ਦਾ, ਹੈਗਾ ਇਸ ਟਾਈਪ, ਇੱਕ ਬੈੱਡ ਉੱਪਰ ਇੱਕ ਨੀਚੇ,
ਉਹ ਭਾਈ, ਤੁਸੀਂ ਵਲੌਗਰ ਹੋ?
ਚਾਰ ਬੈੱਡ ਲੱਗੇ ਹੋਏ ਆ ਇੱਧਰ। ਗੁੱਡ ਮਾਰਨਿੰਗ ਸੱਜਣੋ, ਕੀ ਹਾਲ ਚਾਲ? ਸੂਰਜ ਸਾਹਮਣੇ ਇੱਥੇ ਜੇ ਆ ਰਿਹਾ ਹੈਗਾ, ਚਮਕ ਰਿਹਾ ਹੈਗਾ, ਆ ਜਾਊਗਾ ਚਲੋ ਥੋੜ੍ਹੇ ਟਾਈਮ ਤੱਕ। ਇਹ ਸਾਰੀ ਲੋਕੇਸ਼ਨ ਜਿੱਥੇ ਆਪਾਂ ਰੁਕੇ ਹਾਂ ਬਹੁਤ ਘੈਂਟ ਆ। ਪੂਰਾ ਘਰ ਲੱਕੜ ਦਾ ਬਣਿਆ ਹੋਇਆ ਹੈਗਾ, ਸ਼ਾਂਤ ਸ਼ਾਨਦਾਰ, ਸੋਹਣਾ ਲੱਗਿਆ। ਔਰ ਇੱਥੇ ਸ਼ੋਰ ਆ ਰਿਹਾ ਹੈਗਾ, ਸ਼ੋਰ ਨਹੀਂ, ਪਿਆਰੀ ਜਿਹੀ ਆਵਾਜ਼ ਝਰਨੇ ਦੀ। ਝਰਨਾ ਵਹਿ ਰਿਹਾ ਹੈਗਾ, ਇੱਥੇ ਪਾਣੀ ਡਿੱਗ ਰਿਹਾ ਅਤੇ ਉਹ ਪਾਣੀ ਦਾ ਜਿਹੜਾ ਸ਼ੋਰ ਆ ਉਹ ਆ ਰਿਹਾ ਹੈਗਾ ਰੈਗੂਲਰ ਕੁਦਰਤੀ। ਕੋਈ ਚੱਕਰ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਸੱਜਣੋ, ਆਪਾਂ ਤਿਆਰ ਹੋ ਗਏ, ਸਮਾਨ ਸਮੂਨ ਪੈਕ ਕਰ ਲਿਆ। ਹੁਣ ਆਪਾਂ ਇੱਥੋਂ ਚੱਲੇ ਹਾਂ ਅਗਲੇ ਸਫ਼ਰ 'ਤੇ। ਅੱਗੇ ਆਪਾਂ ਜਾਣਾ ਆ ਘੁੰਮਣ। ਸਭ ਤੋਂ ਪਹਿਲਾਂ ਆਪਾਂ ਇੱਥੋਂ ਦੇ ਪਿੰਡ ਦੇਖਦੇ ਆਂਗੇ। ਲੋਕ ਆਪਾਂ ਨਿਕਲੀਏ ਇੱਥੋਂ ਬਾਹਰ, ਸਾਰਾ ਲੱਕੜ ਦਾ ਸੋਹਣਾ ਗਾ, ਬਾਕੀ ਤੁਸੀਂ ਇਹ ਪਹਿਲਾਂ ਦੇਖਿਆ ਹੀ ਆ। ਹੁਣ ਆਪਾਂ ਬੂਹਾ ਖੋਲੀਏ ਤੇ ਨਿਕਲੀਏ ਬਾਹਰ। ਬਾਹਰ ਹੈਗੀ ਆ ਧੁੱਪ, ਠੰਡ ਹੀ ਆ ਬਾਹਰ, ਠੰਡ ਵੀ ਹੈਗੀ ਕਿਉਂਕਿ ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਧੁੱਪ ਨਿਕਲੀ ਆ, ਇਸ ਕਰਕੇ ਜ਼ਿਆਦਾ ਠੰਡ ਨਹੀਂ ਲੱਗ ਰਹੀ। ਰਾਤ ਠੰਡ ਬੜੀ ਜ਼ਿਆਦਾ ਲੱਗੀ ਜਾਂਦੀ ਸੀ। ਮੂਡ ਪਾ ਹੋ ਗਏ ਰੈਡੀ ਆਪਾਂ। ਚਲੋ ਵੀਰ ਜੀ ਚੱਲੀਏ ਹੁਣ ਆਪਾਂ।
ਮਾੜਾ ਜਿਹਾ ਸ਼ੂਜ਼ ਸਾਫ਼ ਕਰ ਲਈਏ।
ਸਾਰੇ ਕਰੋ ਵੀਰ ਜੀ। ਵੀਰ ਜੀ ਆਹ ਨਹੀਂ ਕਰਨਾ ਹੈਗਾ, ਇੱਥੇ ਗੰਦਾ ਕਰਤਾ। ਇਹ ਕੀ ਕੀਤਾ ਵੀਰ ਜੀ ਤੁਸੀਂ?
ਉਹ ਕੀ ਕੀਤਾ ਹੈ ਤੁਸੀਂ ਕਰ ਰਹੇ ਹੋ ਵੀਰ ਜੀ?
ਮੈਂ ਤਾਂ ਉੱਪਰ ਉੱਪਰ ਸਾਫ ਮਾਰੂ।
ਹੋਮ ਸਟੇ ਬਹੁਤ ਸੋਹਣਾ ਰਿਹਾ ਹੈ ਤੇ ਸਭ ਤੋਂ ਮੇਨ ਗੱਲ ਇਹ ਆ ਕਿ ਕੁਦਰਤੀ ਨਜ਼ਾਰਾ ਸੋਹਣਾ ਆ, ਨੀਚੇ ਝਰਨੇ ਦੀ ਆਵਾਜ਼ ਸੋਹਣੀ ਆ ਰਹੀ ਆ ਔਰ ਸ਼ੋਰ ਸ਼ਰਾਬੇ ਤੋਂ ਬਿਲਕੁਲ ਦੂਰ ਆ। ਹੁਣ ਤੁਹਾਨੂੰ ਮਿਲਵਾਉਣੇ ਆ ਇੱਥੋਂ ਦੇ owner ma'am. Hello ma'am,
Hi, hi. <laughs>
stay ਬਹੁਤ ਸੋਹਣਾ ਰਿਹਾ ਜੀ।
Thank you so much.
ਔਰ ਇਹ ਕਿਹੜੇ ਪਲੇਸ ਮੈਂ ਦਾ ਮਤਲਬ ਰਸਤਾ ਦੱਸ ਦਿਓ ਇੱਕ ਤਾਂ ਇੱਥੋਂ ਦਾ, ਔਰ ਤੁਹਾਡਾ ਨਾਮ ਵੀ ਦੱਸ ਦਿਓ ਜੀ।
सॉरी, मुझे समझ नहीं आया आपने क्या बोला। <laughs> मेरा नाम आकांक्षा है।
सॉरी, आपका नाम? हाँ, ਮੈਮ ਕਾ ਨਾਮ ਹੈ, ਮੈਡਮ ਦਾ ਨਾਮ ਹੈਗਾ ਜੀ ਆਕਾਂਕਸ਼ਾ। ਇਹਨਾਂ ਦਾ ਕੰਟੈਕਟ ਡਿਟੇਲ ਆਪਾਂ ਨੀਚੇ ਦੇਣਾ ਡਿਸਕ੍ਰਿਪਸ਼ਨ 'ਚ। ਤੁਸੀਂ jibhi ਆ ਰਹੇ ਹੋ ਤਾਂ ਇੱਥੇ ਕੁਦਰਤੀ ਨਜ਼ਾਰੇ ਜ਼ਰੂਰ ਰੁਕਿਓ।
और स्टे का नाम है लियाक स्टेज, सी सामने।
ਫੁੱਲ ਬਹੁਤ ਸੋਹਣੇ ਆ, ਨਿੱਕੇ ਨਿੱਕੇ ਚਿੱਟੇ ਚਿੱਟੇ ਫੁੱਲ।
ਜੀ ਹਾਂਜੀ, ਔਰ ਦੂਸਰੀ ਗੱਲ ਸਭ ਤੋਂ ਵਧੀਆ, ਮੈਮ ਸੁਭਾਅ ਬਹੁਤ ਚੰਗਾ ਆ, ਵਧੀਆ ਤਰੀਕੇ ਨਾਲ ਧਿਆਨ ਰੱਖਦੇ। ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਤਾਂ ਜ਼ਰੂਰ ਲਓ। ਔਰ ਸ਼ੁਕਰੀਆ ਮੈਮ ਬਹੁਤ ਬਹੁਤ।
Thank you so much.
ਠੀਕ ਹੈ ਦੋਸਤੋ, ਹੁਣ ਚੱਲਦੇ ਹਾਂ ਅਗਲੇ ਸਫ਼ਰ 'ਤੇ, ਅੱਗੇ ਚੱਲਦੇ ਹਾਂ ਪਿੰਡਾਂ 'ਚ। ਬਾਈ ਹੋਰੀ ਬਿਲਕੁਲ ਤਿਆਰ ਨੇ, ਮੇਰੇ ਕਰਕੇ ਉੱਥੇ ਵੀ ਵੇਟ ਕੀਤੀ ਸੀ, ਹੁਣ ਵੀ ਵੇਟ ਕਰ ਰਹੇ ਆ।
ਚਲੋ ਚਲੋ ਚਲੋ।
ਠੀਕ ਆ ਬਾਈ, thank you. ਚਲੋ ਜੀ।
आपके किस पे करो आपके
ਜੀ ਮੇਰੀ ਵਾਰੀ ਆਈ ਆ ਹੁਣ ਤੇ ਮੈਂ ਇਦਾਂ ਹੀ ਕਰਨਾ ਆ, ਵੇਟ ਕਰਨੀ ਪੈਣੀ ਆ।
ਚਲੋ ਯਾਰ ਚਲੋ।
ਸੋਹਣਾ ਨਜ਼ਾਰਾ ਗਾ, ਟਰੈਕ ਵਰਗਾ ਰਾਹ ਗਾ, ਥੋੜਾ ਸਲੀਪੀ ਵੀ ਆ ਕਿਉਂਕਿ ਪਾਣੀ ਪੂਣੀ ਕਰਕੇ ਹਨਾ। ਤੇ ਇੱਕ ਰਾਸਤੇ ਦਾ ਚੱਕਰ ਇਹ ਆ ਵੀ ਥੋੜਾ ਜਿਹਾ ਰਸਤਾ ਤੁਰਨ ਨੂੰ ਨੀਚੇ ਡੂੰਘਾ ਆ, ਡਿੱਗ ਗਏ ਤਾਂ ਵਾਹਵਾ ਨੀਚੇ ਜਾ ਸਕਦੇ ਆ, ਨੀਚੇ ਝਰਨਾ ਪੈਂਦਾ ਗਾ, ਪਾਣੀ ਪਾਣੀ ਆ ਬਹੁਤ ਡੂੰਘਾ ਉਹ। ਤੁਹਾਨੂੰ ਮਾਹੌਲ ਕਿੱਦਾਂ ਦਾ ਲੱਗ ਰਿਹਾ? ਮੈਨੂੰ ਵਧੀਆ ਲੱਗ ਰਿਹਾ ਕਿਉਂਕਿ ਸ਼ਹਿਰ ਤੋਂ ਸਾਰੇ ਤੋਂ ਦੂਰ ਹੈਗਾ, ਕੁਦਰਤ ਦੇ ਵਿੱਚ ਆ ਬਸ ਇਹ ਮੇਨ ਗੱਲ ਆ ਗਈ, ਕਿਉਂਕਿ ਆਪਾਂ ਇੱਥੇ ਕੁਦਰਤ ਦੇਖਣਾ ਆ, ਨਾ ਕਿ ਸ਼ਹਿਰ ਸ਼ੋਰ ਸ਼ਰਾਬਾ, ਉਹ ਚੀਜ਼ਾਂ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ ਹੈਗਾ। ਹੋਮ ਸਟੇ ਆਪਣਾ ਉੱਥੇ ਰਹਿ ਗਿਆ, ਮੋਟਰਸਾਈਕਲ ਆਪਣਾ ਉਰੇ ਲੱਗੇ ਹੋਏ ਸੀਗੇ। ਮੈਂ ਸੋਚ ਰਿਹਾ ਸੀਗਾ ਵੀ ਕਿਤੇ ਸਾਲੇ ਚੋਰੀ ਨਾ ਹੋ ਜਾਣ, ਪਰ ਖੜੇ ਆ।
ਭਾਈ ਤੁਸੀਂ ਬੜੀ ਖਤਰਨਾਕ ਮੋਟਰਸਾਈਕਲ ਲੈ ਕੇ ਆਏ।
ਇੱਕ ਉਹ ਖੜਾ, ਇੱਕ ਉਹ ਖੜਾ ਆ। ਵੀਰ ਜੀ ਉਤਲਾ ਲੈਵਲ, ਆਪਾਂ ਦੁਨੀਆ ਤੋਂ ਅਲੱਗ ਹੋ ਕੇ ਚੱਲਣਾ ਆ।
ਇਹ ਕੁੰਡੀ ਪਾ ਕੇ ਚਲਾ ਕੇ ਲੈ ਕੇ ਆਏ ਉਹਨੂੰ। ਸਾਫ਼ ਕਰਨਾ।
ਝੋੜਾ ਆਪਣਾ ਖੜਾ ਯਾਰ, ਲਿਬੜਿਆ ਤਿਬੜਿਆ ਲਿਬੜ ਚੁੱਕਾ ਆ, ਪਰ ਕੋਈ ਚੱਕਰ ਨਹੀਂ, ਮਾਰੀਏ ਹੈਂਡਲ ਤੇ ਚੱਲੀਏ ਫਿਰ। ਉੱਪਰ ਨੂੰ ਜਾਣਾ ਬਾਈ ਆਪਾਂ, ਇੱਧਰ ਨੂੰ
ਹਾਂਜੀ, ਨਹੀਂ, ਆਪਾਂ ਨੀਚੇ ਦੀ ਜਾਣਾ ਹੈ।
ਨੀਚੇ ਜਾਣਾ? ਅੱਛਾ, ਪਰਲੇ ਪਾਸੇ ਜਾਣਾ ਆਪਾਂ। ਗਾਈਸ ਆਪਾਂ ਨਿਕਲ ਗਏ। ਓ ਨੋ ਗਾਈਸ,
ਉਹ ਸਾਹਮਣੇ ਹੈਗਾ ਜੀ ਸਾਰੇ ਦਾ ਸਾਰਾ jibhi ਸ਼ਹਿਰ, ਇਹ ਇੱਕ ਹਿੱਸਾ ਗਾ, ਬਾਕੀ ਦੂਸਰੇ ਪਾਸੇ ਮਤਲਬ ਪਹਾੜੀ ਦੇ ਨਾਲ ਦੇ ਘੁੰਮ ਕੇ ਹੈਗਾ ਸਾਰਾ jibhi ਸ਼ਹਿਰ। ਇਸ ਰਾਸਤੇ 'ਤੇ ਆਪਾਂ ਜਾ ਰਹੇ ਹਾਂ। ਰਾਤ ਇਸੇ 'ਤੇ ਆਏ ਸੀ, ਰਾਤ ਜ਼ਿਆਦਾ ਗਿੱਲਾ ਸੀ ਕਿਉਂਕਿ ਮੀਂਹ ਤਾਜ਼ਾ ਤਾਜ਼ਾ ਪਿਆ ਸੀ, ਹੁਣ ਥੋੜ੍ਹਾ ਸੁੱਕ ਰਿਹਾ ਆ, ਇਸ ਲਈ ਥੋੜ੍ਹਾ ਠੀਕ ਲੱਗ ਰਿਹਾ ਹੈਗਾ। ਅਤੇ ਇੱਧਰ ਹੈਗਾ ਉਹ ਪਿੱਛੇ ਸਾਈਡ 'ਤੇ ਰਹਿ ਗਿਆ jibhi, ਆਪਾਂ jibhi ਬੰਨੀ ਜਾਣਾ ਗਾ ਇਸ ਰਸਤੇ ਤੋਂ ਹੁੰਦੇ ਹੋਏ। ਇਹ ਰਸਤਾ ਟੁੱਟਿਆ ਫੁੱਟਿਆ, ਪਿੱਛੇ ਟੁੱਟੇ ਫੁੱਟੇ ਪਹਾੜ ਨੇਗੇ, ਐਡਵੈਂਚਰਸ ਰਸਤਾ ਸੋਹਣਾ ਆ। ਇੱਕੇ ਦਮ ਨੀਚੇ ਜਾਣਾ। ਹੁਣ ਆਪਾਂ ਇੱਥੇ ਫੋਟੋਆਂ ਖਿੱਚਣ ਰੁਕੇ ਸੀਗੇ, ਪਰ ਮੀਂਹ ਸ਼ੁਰੂ ਹੋ ਗਿਆ। ਰੇਨ ਕਵਰ, ਰੇਨਕੋਟ ਆਪਣੇ ਕੋਲ ਕੁਛ ਨਹੀਂ ਹੈਗਾ, ਹੁਣ ਭਿੱਜਾਂਗੇ।
ਸਾਡੇ ਕੋਲ ਹੈਗਾ ਆ।
ਕੋਈ ਨਾ ਵੀਰ ਜੀ, ਤੁਸੀਂ ਦੱਸਿਆ ਨਹੀਂ ਮੈਨੂੰ, ਆਪਾਂ ਭਿੱਜ ਕੇ ਜਾਣਾਗਾ।
ਸਾਡੇ ਕੋਲ ਨਹੀਂ, ਮੇਰੇ ਕੋਲ ਵੀ ਨਹੀਂ।
ਚੱਲਦੇ ਹਾਂ ਦੋਸਤੋ। jibhi ਤੱਕ ਦਾ ਸਫ਼ਰ ਆਪਣਾ ਰਿਹਾ ਬਹੁਤ ਸੋਹਣਾ, ਕਾਫੀ ਐਡਵੈਂਚਰਸ ਸੀ ਕਿਉਂਕਿ ਟੁੱਟਿਆ ਰਸਤਾ ਸੀ, ਮੀਂਹ ਪਏ ਸੀ, ਚਿੱਕੜ ਸੀਗੇ, ਸਲਿੱਪੀ ਸਲਿੱਪੀ ਤਿਲਕਣ ਵਾਲਾ ਰਸਤਾ ਸੀਗਾ, ਪਰ ਸੋਹਣਾ ਰਿਹਾ। ਇੱਥੇ ਕੁਛ ਕੁ ਗੱਲਾਂ, ਕੁਛ ਨਾ ਮਤਲਬ ਦੋਸਤ ਮਿੱਤਰ ਜਾਂ ਜਾਣ ਪਹਿਚਾਣ ਵਾਲੇ ਕਹਿੰਦੇ ਵੀ ਸਾਡੇ ਕੋਲੇ ਮੋਟਰਸਾਈਕਲ ਹੈ ਨਹੀਂ ਜਾਂ ਛੋਟਾ ਆ, ਮਤਲਬ ਘੱਟ ਸੀਸੀ ਆ ਨਾ, ਤਾਂ ਉੱਥੇ ਸੀਸੀਆਂ ਕੋਈ ਮੈਟਰ ਨਹੀਂ ਕਰਦੀਆਂ। ਤੁਹਾਡੇ ਕੋਲ 100 ਸੀਸੀ ਬਾਈਕ ਹੈਗਾ ਨਾ, ਲੈ ਕੇ ਨਿਕਲ ਜਾਓ, ਬਸ ਨਿਕਲ ਜਾਓ, ਸੋਚਣਾ ਨਹੀਂ, ਕਿਸੇ ਨੂੰ ਪੁੱਛਣਾ ਨਹੀਂ, ਚੁੱਪ ਕਰਕੇ ਨਿਕਲ ਜਾਓ। ਥੋੜ੍ਹੇ ਜਿਹੇ ਘੁੰਮਣ ਦਾ ਜਜ਼ਬਾ ਹੋਣਾ ਚਾਹੀਦਾ। 100 ਸੀਸੀ, 150 ਸੀਸੀ ਇੱਕੋ ਜਿਹੀ ਲੱਗਣਗੇ। ਬਸ ਕੁਛ ਚੀਜ਼ਾਂ ਦਾ ਧਿਆਨ ਰੱਖੋ, ਜਿਵੇਂ ਕਿ ਤੁਹਾਡੇ ਕੋਲੇ ਮੋਟਰਸਾਈਕਲ ਥੋੜ੍ਹਾ ਜਿਹਾ ਚੰਗੀ ਹਾਲਤ ਦਾ ਹੋਣਾ ਚਾਹੀਦਾ, ਇਹ ਨਾ ਹੋਵੇ ਕਿ ਉੱਥੇ ਜਾ ਕੇ ਖਰਾਬ ਹੋ ਜੇ। ਦੂਸਰੀ ਗੱਲ, ਟਾਇਰ ਥੋੜ੍ਹੇ ਜਿਹੇ ਵਧੀਆ ਹੋਣੇ ਚਾਹੀਦੇ ਕਿਉਂਕਿ ਉੱਥੇ ਮੀਂਹ ਪੈ ਗਿਆ, ਚਿੱਕੜ ਆ, ਟੁੱਟ ਭੱਜ ਰਸਤਾ ਗਾ ਹੈ ਨਾ, ਤਿਲਕਣ ਹੁੰਦੀ ਹੈਗੀ, ਤਾਂ ਇਸ ਲਈ ਟਾਇਰ ਥੋੜ੍ਹੇ ਜਿਹੇ ਵਧੀਆ ਹੋਣੇ ਚਾਹੀਦੇ, ਜਿਵੇਂ ਕਿ ਗੁੱਡੀਆਂ ਵਾਲੇ, ਟਰੈਕਿੰਗ ਵਾਲੇ ਸ਼ੂ ਹੁੰਦੇ, ਉਸ ਟਾਈਪ ਗੁੱਡੀਆਂ ਵਾਲੇ ਟਾਇਰ ਹੋਣ ਵਧੀਆ। ਬਾਕੀ ਕੋਈ ਚੱਕਰ ਨਹੀਂ, ਤੁਸੀਂ ਧਿਆਨ ਨਾਲ ਚਲਾਉਣਾ ਮੋਟਰਸਾਈਕਲ ਔਰ ਥੋੜ੍ਹਾ ਜਿਹਾ ਤਜਰਬਾ ਹੋਣਾ ਚਾਹੀਦਾ ਤੁਹਾਡੇ ਕੋਲ ਮੋਟਰਸਾਈਕਲ ਚਲਾਉਣ ਦਾ। ਬਾਕੀ ਕੋਈ ਚੱਕਰ ਨਹੀਂ, ਘੁੰਮੋ, ਸੀਸੀਆਂ ਦਾ ਕੋਈ ਮਸਲਾ ਨਹੀਂ।